ਪੁਲਿਸ ਤੋਂ ਬਚਣ ਦੇ ਲਈ ਮੁਲਜ਼ਮ ਨੇ ਮਾਰਤੀ ਤੀਜੀ ਮੰਜ਼ਿਲ ਤੋਂ ਛਾਲ। ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਪਟਿਆਲਾ ਦੇ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮਾਮਲਾ ਦਰਜ ਹੁੰਦਾ ਇੱਕ ਵਿਅਕਤੀ ਦੇ ਖਿਲਾਫ, ਜਿਸ ਦਾ ਨਾਮ ਰਵੀ ਕੁਮਾਰ, ਜੋ ਕਿ ਪਟਿਆਲਾ ਦੇ ਇੱਕ ਰੰਗੇ ਸ਼ਾਹ ਕਲੋਨੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜਿਸ ਦੇ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਪੰਜਾਹ ਗ੍ਰਾਮ ਹੈਰੋਇਨ ਦੇ ਮਾਮਲੇ 'ਚ ਇਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ। ਤਾਂ ਅੱਜ ਜਦੋਂ ਗ੍ਰਿਫਤਾਰ ਕਰਕੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਪੁਲਿਸ ਤੋਂ ਬਚਣ ਦੇ ਲਈ ਇਸ ਨੇ ਤੀਜੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਗਨੀਮਤ ਹੈ ਕਿ ਇਸ ਦੀ ਜਾਨ ਬਚ ਗਈ। ਤਾਂ ਹੁਣ ਪੁਲਿਸ ਕਿਸ ਤਰੀਕੇ ਦੀ ਕਾਰਵਾਈ ਕਰ ਰਹੀ ਹੈ, ਡੀਐਸਪੀ ਸਤਨਾਮ ਸਿੰਘ ਦੀ ਜ਼ੁਬਾਨੀ ਸੁਣ ਲਓ।
ਕੰਪਲੈਕਸ 'ਚ ਇੱਕ ਘਟਨਾ ਵਾਪਰੀ ਹੈ, ਕੀ ਮਾਮਲਾ ਹੈ ਸਾਰਾ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਤੇ ਜਿਹਦੇ ਖਿਲਾਫ ਕੱਲ੍ਹ ਮੁਕੱਦਮਾ ਦਰਜ ਕੀਤਾ ਗਿਆ ਸੀ ਪੰਜਾਹ ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜੇ ਜਿਹਨੂੰ ਅੱਜ ਲ- ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ 'ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ 'ਤੇ ਇੱਕਦਮ ਇਹ ਇਸ ਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ 'ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਨਸ਼ੇ ਦਾ ਆਦੀ ਉਦੀ ਵੀ ਸਰ?
ਇਹ ਨਸ਼ੇ ਦਾ ਆਦੀ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ ਤੇ ਨਸ਼ਾ ਲੈਣ ਦਾ ਵੀ।
ਕਿਤਨੇ ਪਰਚੇ ਦਰਜ ਹੈ ਪੰਜਾਬ ਵਿੱਚ ਕਿਤਨੇ ਪਰਚੇ
ਹਜੇ ਹਾਲ ਦੀ ਘੜੀ ਜੋ ਰਿਕਾਰਡ ਚੋਂ ਪਤਾ ਲੱਗਿਆ, ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ ਦੋ ਹਜ਼ਾਰ ਬਾਈ ਤੇ ਤੇਈ ਦੇ, ਤੇ ਬਾਕੀ ਰਿਕਾਰਡ ਚ ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਾਰੇ ਐਨਡੀਪੀਐਸ ਦੇ ਸਰ?
ਸਰ, ਜਿਸ ਤਰ੍ਹਾਂ ਇਸਨੇ ਕੋਰਟ 'ਚੋਂ ਛਾਲ ਮਾਰਨ ਦੇ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ ਕਿ
ਇਸ ਦੇ ਖਿਲਾਫ ਜੋ ਇਹਨੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ ਚ ਕਾਰਵਾਈ ਜੋ ਬਣਦੀ ਕਾਨੂੰਨੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਡਾਕਟਰ ਕੰਡੀਸ਼ਨ ਕਿੱਦਾਂ ਕਹਿੰਦੇ ਨੇ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ।
Thank you sir.
Hopefully ਠੀਕ ਹੋ।
Thank you.
ਤਾਂ ਤੁਸੀਂ ਸੁਣਿਆ, ਮੁਲਜ਼ਮ ਦੇ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ, ਯਾਨੀ ਕਿ ਆਪਣੀ ਜਾਨ ਛਡਵਾਉਣ ਦੇ ਲਈ, ਸਿੱਧੇ ਸ਼ਬਦਾਂ 'ਚ ਕਹੀਏ ਤਾਂ ਪੁਲਿਸ ਤੋਂ ਬਚਣ ਦੇ ਲਈ ਇਸ ਨੇ ਆਪਣੀ ਜਾਨ ਜੋਖਿਮ ਦੇ ਵਿੱਚ ਪਾਤੀ, ਜਾਨ ਦੀ ਪਰਵਾਹ ਨਹੀਂ ਕੀਤੀ। ਤਾਂ ਨਸ਼ਿਆਂ ਦੇ ਖਿਲਾਫ ਪੰਜਾਬ ਦੀ ਸਰਕਾਰ ਦੇ ਵੱਲੋਂ ਯੁੱਧ ਛੇੜਿਆ ਗਿਆ, ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਹੁਣ ਹਰ ਦਿਨ ਹੀ ਭਾਵੇਂ ਕੋਈ ਛੋਟੀਆਂ ਮੱਛੀਆਂ ਨੇ, ਭਾਵੇਂ ਕਿ ਵੱਡੇ ਮਗਰਮੱਛ ਨੇ, ਉਹਨਾਂ ਦੇ ਉੱਤੇ ਐਕਸ਼ਨ ਦੇਖਣ ਨੂੰ ਮਿਲ ਰਿਹਾ। ਐਕਸ਼ਨ ਵੀ ਬਲਡੋਜ਼ਰ ਵਾਲਾ, ਬਲਡੋਜ਼ਰ ਐਕਸ਼ਨ ਇਸ ਤਰੀਕੇ ਦਾ ਕਿ ਉਹਨਾਂ ਦੇ ਵੱਲੋਂ ਜੋ ਨਸ਼ੇ ਦੇ ਨਾਲ ਜੋ ਨਜਾਇਜ਼ ਤੌਰ ਦੇ ਉੱਤੇ ਪੈਸਾ ਕਮਾ ਕੇ, ਕਾਲਾ ਧਨ ਕਮਾ ਕੇ ਉਸ ਦੇ ਨਾਲ ਵੱਡੇ ਵੱਡੇ ਘਰ ਬਣਾਏ ਨੇ, ਤਾਂ ਉਹਨਾਂ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਉਹਨਾਂ ਦੇ ਉੱਤੇ ਪੰਜਾਬ ਪੁਲਿਸ ਦਾ, ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਹਰ ਸ਼ਹਿਰ ਦੇ ਵਿੱਚੋਂ ਇਸ ਤਰੀਕੇ ਦੀਆਂ ਤਸਵੀਰਾਂ ਤੁਹਾਨੂੰ ਨਿੱਤ ਦਿਨ ਦੇਖਣ ਨੂੰ ਮਿਲਣਗੀਆਂ ਕਿ ਨਸ਼ਿਆਂ ਦੇ ਖਿਲਾਫ ਜੋ ਯੁੱਧ ਛੇੜਿਆ ਗਿਆ, ਉਸ ਦੇ ਤਹਿਤ ਵੱਡਾ ਐਕਸ਼ਨ ਲਿਆ ਗਿਆ, ਕਾਰਵਾਈ ਹੋਈ ਆ, ਪੀਲਾ ਪੰਜਾ ਚੱਲਿਆ, ਬੁਲਡੋਜ਼ਰ ਚੱਲਿਆ। ਹਰ ਇੱਕ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਨਸ਼ੇੜੀਆਂ ਨੂੰ, ਨਸ਼ਾ ਤਸਕਰਾਂ ਨੂੰ ਭਾਜੜਾਂ ਪਵਾ ਕੇ ਰੱਖੀਆਂ ਹੋਈਆਂ ਨੇ, ਕਿਉਂਕਿ ਨਸ਼ਾ ਇੱਕ ਅਜਿਹੀ ਅਲਾਮਤ ਆ, ਜਦੋਂ ਤੱਕ ਇਹ ਨਸ਼ਾ ਪੰਜਾਬ ਦੇ ਵਿੱਚੋਂ ਜੜ ਤੋਂ ਪੁੱਟ ਕੇ ਨਹੀਂ ਸੁੱਟਿਆ ਜਾਂਦਾ, ਉਦੋਂ ਤੱਕ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਸਹੀ ਰਸਤੇ ਤੇ ਨਹੀਂ ਜਾ ਸਕਦੀ, ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਕੁਰਾਹੇ ਪਈ, ਗਲਤ ਕੁਰਾਹੇ ਪਈ ਹੋਈ ਆ। ਇਸ ਕਰਕੇ ਉਸ ਨੌਜਵਾਨੀ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਤਾਂ ਜੋ ਪੰਜਾਬ ਦਾ ਰੰਗਲਾ ਪੰਜਾਬ ਬਣ ਸਕੇ। ਪੰਜਾਬ ਦੇ ਵਿੱਚ ਜੋ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਹੋ ਰਹੀਆਂ ਨੇ, ਘਰਾਂ ਦੇ ਵਿੱਚ ਸੱਥਰ ਵਿਛ ਰਹੇ ਨੇ, ਭੈਣਾਂ ਬੈਣ ਪਾਉਂਦੀਆਂ ਨੇ, ਕਈਆਂ ਦੇ ਭਰਾ ਚਲੇ ਜਾਂਦੇ ਨੇ, ਕਈਆਂ ਜਿਹੜੀਆਂ ਨੇ ਚੂੜਾ ਵੀ ਹਲੇ ਹੱਥੋਂ ਨਹੀਂ ਲਿਆ ਹੁੰਦਾ, ਚੂੜਾ ਵੀ ਬਾਹਾਂ ਦੇ ਵਿੱਚ ਪਾਇਆ ਹੁੰਦਾ, ਅਜਿਹੇ ਦੇ ਵਿੱਚ ਪਤੀ ਨਸ਼ੇ ਦੇ ਕਰਕੇ ਮਾਰਿਆ ਜਾਂਦਾ। ਤਾਂ ਉਹ ਨਸ਼ਾ ਜਿਹੜੇ ਲੈ ਕੇ ਆਉਂਦੇ ਨੇ, ਜੋ ਨਸ਼ਾ ਤਸਕਰ ਹੁੰਦੇ ਨੇ, ਤਾਂ ਕਹਿੰਦੇ ਇੱਕ ਕਹਾਵਤ ਤੁਸੀਂ ਜ਼ਰੂਰ ਸੁਣੀ ਹੋਵੇਗੀ ਕਿ ਦਹੇਜ ਲੈਣਾ ਬੰਦ ਕਰ ਦਿਓ, ਦੇਣਾ ਆਪਣੇ ਆਪ ਬੰਦ ਹੋ ਜਾਵੇਗਾ। ਤਾਂ ਹੁਣ ਨਸ਼ਾ ਜਿਹੜੇ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਕਿੱਥੋਂ ਨਸ਼ਾ ਲੈ ਕੇ ਆਉਂਦੇ ਨੇ, ਸਾਰਿਆਂ ਨੂੰ ਜਿਹੜਾ ਹੁਣ ਇਹ ਭੁਗਤਣਾ ਪੈਣਾ। ਜੋ ਉਹਨਾਂ ਦੇ ਵੱਲੋਂ ਕਾਲੇ ਧਨ ਨਾਲ ਆਪਣੇ ਆਸ਼ੀਆਨੇ ਬਣਾਏ ਨੇ, ਉਹ ਆਸ਼ੀਆਨੇ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ, ਤੇ ਕੋਈ ਛੋਟਾ ਮੋਟਾ ਨਸ਼ਾ ਵੀ ਕਰ ਰਿਹਾ, ਉਸ ਨੂੰ ਵੀ ਹੁਣ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਨਸ਼ਾ ਕਰਨ ਵਾਲਾ ਕੰਮ, ਨਸ਼ਾ ਵੇਚਣ ਵਾਲਾ ਕੰਮ ਇਹ ਜ਼ਿਆਦਾ ਦੇਰ ਨਹੀਂ ਚੱਲਣਾ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਯੁੱਧ ਛਿੜਿਆ ਗਿਆ, ਹਰ ਕੋਈ ਇਹ ਜਿਹੜਾ ਪੁਲਿਸ ਅਧਿਕਾਰੀ ਇਹ ਗੱਲ ਕਹਿੰਦਾ ਕਿ ਨਸ਼ੇ ਦੇ ਨਾਲ ਬਣਾਏ ਗਏ ਘਰਾਂ ਦੀਆਂ ਜਿਹੜੀਆਂ ਕੰਧਾਂ ਨੇ, ਘਰਾਂ ਦੀਆਂ ਨੀਹਾਂ ਨੇ ਜਿਹੜੀਆਂ, ਉਹ ਮਜ਼ਬੂਤ ਨਹੀਂ ਆ, ਉਹ ਖੋਖਲੀਆਂ ਨੇ, ਕਿਸੇ ਵੇਲੇ ਵੀ ਗਿਰ ਸਕਦੀ ਨੇ। ਭਾਵ ਕਿ ਕਿਸੇ ਵੇਲੇ ਵੀ ਪੰਜਾਬ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲ ਸਕਦਾ, ਪੀਲਾ ਪੰਜਾ ਉਹਨਾਂ ਦੇ ਘਰ ਦੇ ਉੱਤੇ ਚਲਾਇਆ ਜਾ ਸਕਦਾ। ਤਾਂ ਖੈਰ ਤੁਸੀਂ ਗਲਤ ਕੰਮ ਕਰਦੇ ਹੋ, ਫਿਰ ਤੁਹਾਡੇ ਤੇ ਕਾਰਵਾਈ ਹੁੰਦੀ ਆ, ਫਿਰ ਤੁਸੀਂ ਆਪਣੀ ਜਾਨ ਵੀ ਜੋਖਿਮ ਦੇ ਵਿੱਚ ਪਾ ਦਿੰਦੇ ਹੋ। ਤਾਂ ਇਸ ਤਰੀਕੇ ਦੇ ਨਾਲ ਪੰਜਾਬ ਦੀ ਪੁਲਿਸ ਤੁਹਾਨੂੰ ਬਖਸ਼ਣ ਵਾਲੀ ਨਹੀਂ ਹੈ।